ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਦੁਪਹਿਰ ਦਾ, ਦੁਪਹਿਰ ਲਾ ਲਓ, ਸ਼ਾਮ ਲਗਾ ਲਓ, 3:15 ਦਾ ਟਾਈਮ ਆ ਸ਼ਾਮ ਦਾ। ਤੇ ਮੈਂ ਕਰਨੀ ਸੀ ਹੁਣ ਆਪਣੀ ਚਾਹ, ਚਾਹ ਪੀ ਕੇ ਫਿਰ ਸ਼ੁਰੂ ਕਰਨੇ ਸੀ ਕੰਮ। ਮੈਂ ਕਿਹਾ ਚਲੋ ਬਾਹਰ ਥੋੜ੍ਹਾ ਜਿਹਾ ਗੇੜਾ ਮਾਰ ਲਈਏ, ਮੌਸਮ ਦੇਖ ਲਈਏ। ਸੁਬਾਹ ਅੱਜ ਦੁਪਹਿਰੇ ਇੰਨੀ ਬਾਰਿਸ਼ ਹੋਈ, ਇੰਨੀ ਜ਼ਿਆਦਾ ਬਾਰਿਸ਼ ਹੋਈ, ਹੁਣ ਮੌਸਮ ਥੋੜ੍ਹਾ ਸਾਫ਼ ਹੋਇਆ, ਚਿੱਟਾ ਜਿਹਾ ਹੋਇਆ, ਨਹੀਂ ਤਾਂ ਕਾਲਾ ਕਾਲਾ ਹੋਇਆ ਪਿਆ, ਬਿਲਕੁਲ ਹਨੇਰੀ ਛਾਇਆ ਪਿਆ ਸੀ। ਅੱਜ ਤਾਂ ਇੰਨੀ ਜ਼ਿਆਦਾ ਮੀਂਹ ਪਿਆ, ਮੌਸਮ ਵਧੀਆ ਹੋਇਆ, ਇੱਕ ਵਾਰ ਠੰਡਾ ਹੋਇਆ। ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ, ਨਿਕਲ ਗਈ ਗਰਮੀ ਇੱਕ ਵਾਰ ਤਾਂ, ਪਰ ਗਰਮੀ ਤਾਂ ਹੋਣੀ ਹੋਣੀ ਹੈ, ਮੀਂਹ ਪਵੇ ਨਾ ਪਵੇ ਗਰਮੀ ਤਾਂ ਹੋਣੀ ਹੋਣੀ ਆ। ਤੇ ਹੁਣ ਮੈਂ ਕਰਦੀ ਆਪਣੀ ਚਾਹ, ਚਾਹ ਪੀ ਕੇ ਫਿਰ ਉਸ ਤੋਂ ਬਾਅਦ ਮੈਂ ਆਪਣਾ ਇੱਕ ਗੈਸਟ ਰੂਮ ਦੀ ਕਰਨੀ ਆ ਅੱਜ cleaning. ਵੈਸੇ ਮੇਰਾ ਰੂਮ ਵੀ ਸਾਫ਼ ਕਰਨ ਵਾਲਾ ਪਿਆ, ਬੈੱਡ ਸ਼ੀਟ ਵੀ ਚੇਂਜ ਕਰਨ ਵਾਲੀ ਪਈ ਆ, ਪਰ ਮੈਂ ਅੱਜ ਸਵੇਰੇ ਨਾ ਗੈਸਟ ਰੂਮ ਦੀ ਥੋੜ੍ਹੀ ਜਿਹੀ ਕੁਛ cleaning ਮੈਂ ਕਰਤੀ ਸੀਗੀ। ਜੇ ਮੈਂ ਇੱਕਦਮ ਸਾਰੀ ਇਕੱਠੀ ਕਰਤੀ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਸੀ, ਇਸ ਕਰਕੇ ਅੱਧੀ ਕੁ ਮੈਂ ਸਵੇਰੇ ਕਰਤੀ ਸੀ, ਬਾਕੀ ਜਿਹੜੀ ਰਹਿ ਗਈ ਬੈੱਡ ਸ਼ੀਟ ਚੇਂਜ ਕਰਨੀ, ਡਸਟਿੰਗ ਕਰਨੀ, ਇੱਕ ਫੈਨ ਕਲੀਨ ਕਰਨਾ, ਉਹ ਮੈਂ ਹੁਣ ਕਰਦੀ ਹਾਂ। ਪਰ ਪਹਿਲਾਂ ਚਾਹ ਪੀ ਲਾਂ, ਚਾਹ ਪੀ ਕੇ ਨਾ ਫਿਰ ਥੋੜ੍ਹੀ ਐਨਰਜੀ ਜਿਹੀ ਆ ਜਾਊਗੀ। ਪਤਾ ਨਹੀਂ ਆਪਾਂ ਨੂੰ ਪੰਜਾਬੀਆਂ ਨੂੰ ਕੀ ਵਹਿਮ ਆ ਵੀ ਚਾਹ ਪੀ ਲਈਏ ਫਿਰ ਆਹ ਕੰਮ ਕਰਦੇ ਹਾਂ। ਐਂ ਲੱਗੂ ਚਾਹ ਪੀਤੇ ਬਿਨਾਂ ਕੋਈ ਕੰਮ ਹੀ ਨਹੀਂ ਸ਼ੁਰੂ ਹੁੰਦਾ ਹੈਗਾ, ਮਨ ਦਾ ਵਹਿਮ ਹੀ ਹੁੰਦਾ ਵੈਸੇ। ਚਾਹ ਪੀ ਲਾਂ, ਚਾਹ ਕਰਦੀ ਹਾਂ, ਚਾਹ ਪੀ ਕੇ ਫਿਰ ਮੈਂ ਕਰਦੀ ਹਾਂ ਰੂਮ ਦੀ cleaning. ਬੈੱਡ ਸ਼ੀਟ ਚੇਂਜ ਕਰਨੀਆਂ ਨੇ, ਮੈਂ ਬਸ ਬੈੱਡ ਸ਼ੀਟ ਚੇਂਜ ਕਰਨ ਦੇ ਬਹਾਨੇ ਨਾਲ ਪੱਖਾ ਸਾਫ਼ ਹੋ ਜੂ, ਡਸਟਿੰਗ ਹੋ ਜੂ। ਫਿਰ ਕੱਲ੍ਹ ਨੂੰ ਮੈਂ ਆਪਣੇ ਰੂਮ ਦੀ ਸਫਾਈ ਕਰੂੰ। ਫਿਰ ਇੱਕਦਮ ਇੱਕ ਦਿਨ 'ਚ ਸਾਰਾ ਕੁਛ ਇਕੱਠਾ ਸਾਫ਼ ਸਫਾਈ ਇੰਨੀ ਜ਼ਿਆਦਾ ਕਰਨੀ ਤਾਂ ਮੁਸ਼ਕਲ ਹੋ ਜਾਂਦੀ ਹੈ। ਹੁਣ ਕਰਦੇ ਹਾਂ ਚਾਹ।
ਬਾਹਰ ਪੈ ਰਿਹਾ ਸੀ ਮੀਂਹ, ਜਿਵੇਂ ਕਿ ਹੁਣ ਬਰਸਾਤਾਂ ਦੇ ਦਿਨ ਚੱਲ ਰਹੇ ਨੇ, ਟਾਈਮ ਚੱਲ ਰਿਹਾ ਬਾਰਿਸ਼ ਦਾ। ਅਤੇ ਪਕੌੜੇ ਨਾ ਬਣਨ ਪੰਜਾਬੀ ਫੈਮਲੀਜ਼ 'ਚ, ਪੰਜਾਬੀਆਂ ਦੇ ਘਰੇ ਪਕੌੜੇ ਨਾ ਬਣਨ, ਨਾ ਖਾਈਏ, ਹੋ ਹੀ ਨਹੀਂ ਸਕਦਾ ਹੈਗਾ। ਅੱਜ ਦਵਿੰਦਰ ਦੀ ਵੀ ਫਰਮਾਇਸ਼ ਆ ਗਈ ਸੀ, ਕਹਿੰਦੇ ਪਕੌੜੇ ਬਣਾ ਲਓ, ਬਹੁਤ ਵਧੀਆ ਮੌਸਮ ਆ, ਮੀਂਹ ਪਈ ਜਾਂਦਾ ਅਤੇ ਪਕੌੜੇ ਖਾਣ ਵਾਲਾ ਮੌਸਮ ਆ, ਪਕੌੜੇ ਖਾਣ ਨੂੰ ਦਿਲ ਕਰ ਰਿਹਾ। ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਵੈਸੇ ਤਾਂ ਮੈਂ ਆਪਣਾ ਲੰਚ ਕਰ ਚੁੱਕੀ ਸੀ, ਦੁਪਹਿਰ ਦਾ ਟਾਈਮ ਸੀ। ਲੰਚ ਕਰਨ ਤੋਂ ਬਾਅਦ ਫਿਰ ਮੈਂ ਆਲੂ ਪਿਆਜ਼ ਕੱਟੇ ਅਤੇ ਪਕੌੜੇ ਬਣਾਏ। ਪਾਲਕ ਵਗੈਰਾ ਤਾਂ ਅੱਜ ਹੈ ਨਹੀਂ ਸੀ, ਵੈਸੇ ਇੱਕ ਬੂਟਾ ਸਾਡੀ ਬਾੜੀ 'ਚ ਖੜ੍ਹਾ, ਜੋ ਮੇਰੇ ਦਿਮਾਗ ਵਿੱਚ ਬਾਅਦ ਵਿੱਚ ਆਇਆ ਕਿ ਹਾਂ ਪਾਲਕ ਹੈਗੀ ਸੀ, ਪਰ ਮੈਂ ਦਿਮਾਗ ਮੌਕੇ 'ਤੇ ਕੰਮ ਨਹੀਂ ਕਰਿਆ ਅਤੇ ਬਣਾ ਲਏ ਸੀ ਪਕੌੜੇ। ਬਣ ਰਹੇ ਸੀ ਕ੍ਰਿਸਪੀ ਕ੍ਰਿਸਪੀ ਪਕੌੜੇ, ਗਰਮਾ ਗਰਮ, ਫਿਰ ਚਾਹ ਨਾਲ ਖਾਧੇ।
ਲੋ ਜੀ, ਹੁਣ ਆਪਾਂ ਪੀ ਲਈ ਆਪਣੀ ਚਾਹ ਨਾਲ ਬਿਸਕਿਟ। ਵੈਸੇ ਦੁਪਹਿਰੇ ਪਕੌੜੇ ਬਣਾਏ ਸੀ, ਦਵਿੰਦਰ ਨੇ ਬਣਵਾਏ ਸੀ, ਮੀਂਹ ਪੈ ਰਿਹਾ ਸੀ, ਕਹਿੰਦੇ ਪਕੌੜੇ ਬਣਾ ਕੇ ਦੇ, ਪਕੌੜੇ ਬਣਾਏ ਸੀ ਮੈਂ। ਫਿਰ ਸਿਰਫ ਇੱਕ ਖਾ ਕੇ ਮੈਂ ਟੇਸਟ ਕੀਤਾ ਤੇ ਹੁਣ ਵੀ ਪਏ ਨੇ ਪਕੌੜੇ, ਪਰ ਮੇਰਾ ਦਿਲ ਨਹੀਂ ਕਰਦਾ ਖਾਣ ਨੂੰ। ਪਤਾ ਨਹੀਂ ਮੈਨੂੰ ਆਪਣੀ ਬਣਾਈ ਹੋਈ ਚੀਜ਼, ਯਾਨੀ ਕਿ ਪਕੌੜੇ ਤਲੀ ਹੋਈ ਚੀਜ਼ ਮੈਨੂੰ ਆਪਣੇ ਹੱਥ ਦੀ ਬਿਲਕੁਲ ਵਧੀਆ ਲੱਗਦੀ। ਬਣਾਉਂਦੇ ਬਣਾਉਂਦੇ ਨਾ ਤੇਲ ਚੜ੍ਹ ਜਾਂਦਾ, ਉੱਥੇ ਹੀ ਮਨ ਭਰ ਜਾਂਦਾ, ਫਿਰ ਖਾਣ ਨੂੰ ਜੀਅ ਨਹੀਂ ਕਰਦਾ। ਜੇ ਕੋਈ ਹੋਰ ਬਣਾਵੇ ਫਿਰ ਖਾਣ ਦਾ ਵਧੀਆ ਸਵਾਦ ਆਉਂਦਾ ਚੀਜ਼ 'ਤੇ। ਇਸ ਤਰ੍ਹਾਂ ਆਪਦੀ ਹੱਥ ਦੀ ਬਣਾ ਕੇ ਆਪ ਹੀ ਤੁਸੀਂ ਖਾਓ, ਮੈਨੂੰ ਪਤਾ ਨਹੀਂ ਕਿਉਂ ਨਹੀਂ ਤਲੀ ਹੋਈ ਚੀਜ਼ ਤਾਂ ਮੈਨੂੰ ਬਿਲਕੁਲ ਨਹੀਂ ਵਧੀਆ ਲੱਗਦੀ। ਬਣਾਉਂਦੇ ਬਣਾਉਂਦੇ ਤੇਲ ਚੜ੍ਹ ਜਾਂਦਾ ਬਸ, ਫੇਰ ਨਹੀਂ ਖਾਣ ਨੂੰ ਜੀਅ ਕਰਦਾ ਹੈਗਾ। ਤੇ ਇਸ ਕਰਕੇ ਮੈਂ ਪਕੌੜੇ ਨਹੀਂ ਖਾ ਰਹੀ। ਇਹ ਨਹੀਂ ਹੈਗਾ ਕੋਈ ਵੇਟ ਦਾ ਇਸ਼ੂ ਆ, ਵੇਟ ਦਾ ਕੋਈ ਇਸ਼ੂ ਨਹੀਂ, ਮੇਰਾ ਦਿਲ ਹੀ ਨਹੀਂ ਕਰ ਰਿਹਾ ਹੈਗਾ ਖਾਣ ਨੂੰ।
ਤੇ ਹੁਣ ਮੈਂ ਲੈ ਕੇ ਆਈ ਬਿਸਕਿਟ ਚਾਹ ਨਾਲ, ਚਾਹ ਪੀਂਦੇ ਹਾਂ, ਬਿਸਕਿਟ ਖਾਂਦੇ ਹਾਂ। ਉਸ ਤੋਂ ਬਾਅਦ ਫਿਰ ਜਾ ਕੇ ਰੂਮ ਦੀ cleaning ਸਾਫ਼ ਕਰਦੀ ਹਾਂ। ਬੈੱਡ ਸ਼ੀਟਸ ਮੈਂ ਕੱਢ ਕੇ ਰੱਖਤੀ ਹਾਂ, ਜਿਹੜੀ ਉੱਥੇ ਵਿਛਾਉਣੀਆਂ ਨੇ, ਚੇਂਜ ਕਰਨੀਆਂ ਨੇ, ਉਹ ਮੈਂ ਰੱਖਦੀ ਹਾਂ। ਤੇ ਉਸ ਤੋਂ ਬਾਅਦ ਫਿਰ ਸ਼ਾਮ ਦਾ ਦਾਲ ਸਬਜ਼ੀ ਦਾ ਦੇਖਣਾ ਪਊ ਕੀ ਬਣੂਗਾ। ਇਸ ਤਰ੍ਹਾਂ ਬਸ ਦਿਨ ਨਿਕਲ ਜਾਂਦਾ, ਸਵੇਰ ਦਾ ਕਰ ਲਓ ਹੈ ਨਾ, ਸ਼ਾਮ ਦਾ ਕਰ ਲਓ, ਕੀ ਬਣੂਗਾ, ਫਿਰ ਸਵੇਰ ਦੀ ਟੈਨਸ਼ਨ ਹੋ ਜਾਂਦੀ। ਉੱਧਰੋਂ ਕੱਪੜੇ ਧੋਣ ਵਾਲੇ ਪਏ ਨੇ। ਅੱਜ ਬਾਰਿਸ਼ ਇੰਨੀ ਸੀ, ਮੌਸਮ ਸਵੇਰੇ ਉੱਠੇ ਤਾਂ ਖਰਾਬ ਸੀ। ਮੈਂ ਮਸ਼ੀਨ 'ਚ ਕੱਪੜੇ ਨਹੀਂ ਪਾਏ, ਨਹੀਂ ਧੋਤੇ, ਮੈਨੂੰ ਐਂ ਸੀ ਕਿੱਥੇ ਸੁੱਕਣੇ ਪਾਉਂਗੀ, ਪਰ ਹੁਣ ਇੰਨੇ ਇਕੱਠੇ ਹੋਰ ਇਕੱਠੇ ਹੋ ਜਾਂਦੇ ਨੇ ਤੇ ਕੱਲ੍ਹ ਨੂੰ ਤਾਂ ਮੈਨੂੰ ਧੋਣੇ ਹੀ ਪੈਣਗੇ ਕੁਛ ਨਾ ਕੁਛ, ਚਾਹੇ ਬਾਰਿਸ਼ ਹੈ ਚਾਹੇ ਨਹੀਂ ਬਾਰਿਸ਼। ਦੇਖੂੰਗੀ ਫਿਰ ਕੁਛ ਨਾ ਕੁਛ ਤਾਂ ਮੈਂ ਧੋਊਂਗੀ, ਨਾ ਸਾਰੇ ਅੱਧੇ ਕੁ ਧੋਊਂਗੀ। ਦੇਖਦੇ ਹਾਂ, ਕੰਮ ਕਰੇ ਬਿਨਾਂ ਸਰਦਾ ਨਹੀਂ ਹੈ ਨਾ। ਇੱਕ ਦਿਨ ਆਪਾਂ ਨਹੀਂ ਕਰਾਂਗੇ ਪਰ ਨੈਕਸਟ ਡੇ ਆਪਣਾ ਕੰਮ ਜ਼ਿਆਦਾ ਵੱਧ ਜਾਂਦਾ ਗਾ। ਚਲੋ ਚਾਹ ਪੀ ਲਈਏ।
ਆਪਣੀ ਸ਼ਾਮ ਵਾਲੀ ਚਾਹ ਪੀ ਕੇ ਫਿਰ ਮੈਂ ਲੱਗ ਗਈ ਸੀ ਆਹ ਵਾਲੇ ਰੂਮ ਦੀ ਸਫਾਈ ਕਰਨ। ਜਦੋਂ ਆਪਾਂ ਕਾਫੀ ਲੰਮੇ ਟਾਈਮ ਤੱਕ ਕਿਸੇ ਵੀ ਏਰੀਆ ਦੀ, ਕੋਈ ਵੀ ਜਗ੍ਹਾ ਦੀ, ਕੋਈ ਵੀ ਰੂਮ ਦੀ ਆਪਾਂ ਸਾਫ਼ ਸਫਾਈ ਨਾ ਕਰੀਏ ਹੈ ਨਾ, ਉੱਥੇ ਆਪਾਂ ਬਿਲਕੁਲ ਦੇਖੀਏ ਨਾ ਉਹਨੂੰ, ਉਹਦੇ ਵਿੱਚ ਆਪਾਂ ਕੋਈ ਚੇਂਜਸ ਨਾ ਕਰੀਏ, ਤਾਂ ਉਹਦੀ ਹਾਲਤ ਖਰਾਬ ਹੀ ਹੋ ਜਾਂਦੀ, ਚਾਹੇ ਆਪਣੇ ਘਰ ਦਾ ਕੋਈ ਉਹ ਕੈਬੀਨਟ ਹੋਵੇ, ਅਲਮੀਰਾ ਹੋਵੇ, ਦਰਾਜ ਹੋਵੇ, ਕੁਛ ਵੀ ਹੋਵੇ। ਮੈਂ ਵੀ ਕਈ ਦਿਨਾਂ ਤੋਂ ਬਸ ਇਹ ਬੈੱਡਰੂਮ ਇਗਨੋਰ ਕਰ ਰਹੀ ਸੀ। ਉਹ ਮੈਂ ਡਸਟਿੰਗ ਕਰ ਦਿੰਦੀ ਹੁੰਦੀ ਸੀ, ਪਰ ਡਸਟਿੰਗ ਤੋਂ ਸਿਵਾ ਹੋਰ ਵੀ ਕੁਛ cleaning ਕਰਨ ਵਾਲੀ ਸੀ ਜੋ ਮੈਂ ਅੱਜ ਕੀਤੀ। ਕੁਛ cleaning ਮੈਂ ਸਵੇਰੇ ਕਰ ਚੁੱਕੀ ਸੀ ਇਹਦੀ, ਆਪਣਾ ਸਵੇਰੇ ਦਾ ਜਿਹੜਾ ਕੰਮ ਕਰਕੇ, ਅਤੇ ਮੈਂ ਡਰੋਅਰਸ ਅੰਦਰੋਂ ਕਲੀਨ ਕਰਨੇ ਸੀਗੇ। ਵੈਸੇ ਤਾਂ ਇਹੋ ਜਿਹਾ ਕੋਈ ਜ਼ਿਆਦਾ ਸਮਾਨ ਹੈ ਨਹੀਂ ਇਹਨਾਂ ਡਰੋਅਰਸ, ਜਿਹੜੇ ਟੇਬਲ ਦੇ ਨਾਲ ਡਰੋਅਰਸ ਨੇ, ਪਰ ਖਾਲੀ ਵਾਂਗੂ ਨੇ, ਪਰ ਫਿਰ ਵੀ ਇੱਕ ਵਾਰ ਜੇ ਆਪਾਂ ਹੱਥ ਮਾਰ ਦਈਏ ਸਾਫ਼ ਸਫਾਈ ਹੋ ਜਾਂਦੀ ਆ, ਨਾਲੇ ਆਪਾਂ ਨੂੰ ਸਮਾਨ ਦਾ ਪਤਾ ਲੱਗ ਜਾਂਦਾ ਵਿੱਚ ਕੀ ਕੁਛ ਪਿਆ ਹੈ ਨਾ। ਕਈ ਵਾਰ ਆਪਾਂ ਕੋਈ ਚੀਜ਼ ਲੱਭਦੇ ਹੁੰਦੇ, ਆਪਾਂ ਨੂੰ ਮੌਕੇ 'ਤੇ ਯਾਦ ਨਹੀਂ ਆਉਂਦੀ, ਫਿਰ ਆਪਾਂ ਨੂੰ ਦੇਖ ਕੇ ਦਿਮਾਗ 'ਚ ਆ ਜਾਂਦੀ ਹੈ ਗੱਲ ਵੀ ਹਾਂ ਉੱਥੇ ਮੈਂ ਦੇਖੀ ਸੀ ਇਹ ਚੀਜ਼, ਉੱਥੇ ਪਈ ਹੈ। ਡਰੋਅਰਸ ਵਗੈਰਾ ਮੈਂ ਅੰਦਰੋਂ ਸਾਫ਼ ਕਰ ਗਈ ਸੀ, ਬਾਕੀ ਜਿਹੜੇ ਰੂਮ ਦੇ ਕਬਰਡਸ ਨੇ ਉਹ ਵੀ ਮੈਂ ਅੰਦਰੋਂ ਸਾਫ਼ ਕਰਤੀਆਂ ਸੀਗੀਆਂ ਸਵੇਰੇ। ਪ੍ਰੈਸ ਵਾਲਾ ਟੇਬਲ ਆ, ਉਹਦੇ ਨੀਚੇ ਸ਼ੈਲਫਸ ਨੇ, ਉਹ ਵੀ ਮੈਂ ਮੋਰਨਿੰਗ 'ਚ ਕਲੀਨ ਕਰਤੀਆਂ ਸੀ। ਕੁਛ ਐਂ ਕਹਿ ਲਓ ਵੀ ਅੱਧੀ ਕੁ cleaning ਮੈਂ ਸਵੇਰੇ ਕਰਤੀ ਸੀਗੀ ਅਤੇ ਬਾਕੀ ਰਹਿ ਗਈ ਸੀਗੀ ਹੁਣ ਡਸਟਿੰਗ ਕਰਨੀ, ਬੈੱਡ ਸ਼ੀਟਸ ਚੇਂਜ ਕਰਨੀਆਂ, ਪੱਖਾ ਸਾਫ਼ ਕਰਨਾ। ਵੈਸੇ ਤਾਂ ਪੱਖਾ ਇੰਨਾ ਜ਼ਿਆਦਾ ਗੰਦਾ ਨਹੀਂ ਸੀ ਕਿਉਂਕਿ ਇਹ ਰੂਮ ਦਾ ਪੱਖਾ ਚੱਲਦਾ ਹੀ ਨਹੀਂ ਹੈਗਾ, ਸਿਰਫ ਪੋਚਾ ਜਦੋਂ ਲਗਾਉਂਦੇ ਹਾਂ ਸੁਕਾਉਣ ਟਾਈਮ ਉਦੋਂ ਥੋੜ੍ਹਾ ਜਿਹਾ ਚੱਲਦਾ, ਜਾਂ ਫਿਰ ਕਦੇ ਕੱਪੜੇ ਪ੍ਰੈਸ ਕਰੀਏ ਇੱਧਰ ਰੂਮ ਵਿੱਚ ਉਦੋਂ। ਪੱਖਾ ਸਾਫ਼ ਸੀ, ਪਰ ਫਿਰ ਵੀ ਇੱਕ ਵਾਰ ਮੈਂ ਚਲੋ ਤਸੱਲੀ ਲਈ ਕੱਪੜਾ ਮਾਰਤਾ ਉੱਪਰ। ਅਤੇ ਹੁਣ ਮੈਂ ਕਿਹਾ ਚਲੋ ਗੱਦੇ ਤਾਂ ਚੱਕੇ ਨੇ, ਨੀਚੇ ਬੈੱਡ 'ਤੇ ਵੀ ਕੱਪੜਾ ਮਾਰਦਾ। ਵੈਸੇ ਤਾਂ ਇੰਨੀ ਜ਼ਿਆਦਾ ਲੋੜ ਹੈ ਨਹੀਂ ਸੀ ਇੱਧਰ ਰੂਮ ਵਿੱਚ। ਉਹੀ ਗੱਲ, ਆਪਦੇ ਮਨ ਨੂੰ ਇੱਕ ਸੈਟਿਸਫੈਕਸ਼ਨ ਹੋ ਜਾਂਦੀ ਹੈ ਵੀ ਮੈਂ ਅੱਛੀ ਤਰ੍ਹਾਂ ਸਫਾਈ ਕਰਤੀ ਆ ਵਾਲੇ ਰੂਮ ਦੀ, ਇਹੀ ਹੁੰਦਾ ਬਸ। ਵੈਸੇ ਤਾਂ ਕੋਈ ਰੂਮ ਯੂਜ਼ ਕਰਦਾ ਨਹੀਂ ਗਾ। ਅਤੇ ਮੈਂ ਕਿਹਾ ਚਲੋ ਹੁਣ ਗੱਦਾ ਚੱਕਿਆ ਸੀਗਾ ਅਤੇ ਨੀਚੋਂ ਸਾਫ਼ ਕਰਤਾ ਬੈੱਡ, ਅਤੇ ਗੱਦੇ ਮੈਂ ਚੱਕ ਤੇ ਸਾਈਡ 'ਤੇ ਕਰਤੇ। ਇੰਨੇ ਬੈੱਡ ਜਿਹੜਾ ਹੈਗਾ ਸੁੱਕ ਜੂ, ਗਿੱਲਾ ਕੱਪੜਾ ਮਾਰਿਆ ਨਾ। ਇੱਧਰ ਮਾਈਕਾ ਨਹੀਂ ਲੱਗਿਆ ਹੋਇਆ ਬੈੱਡ ਉੱਪਰ। ਇਹ ਬੈੱਡ ਬਹੁਤ ਹੀ ਸਿੰਪਲ ਪੁਰਾਣੇ ਬੈੱਡ ਨੇ, ਅਸੀਂ ਜਸਟ ਇੱਕ ਰੈਨੋਵੇਟ ਕਰੇ ਹੋਏ ਨੇ, ਬਾਕਸ ਬੈੱਡ ਵੀ ਨਹੀਂ ਹੈਗੇ ਇਹ, ਇੱਕ ਬਾਹਰੋਂ ਬਾਹਰੋਂ ਰੈਨੋਵੇਸ਼ਨ ਦੀ ਲੁੱਕ ਦਿੱਤੀ ਹੈ। ਬੈੱਡ ਤਾਂ ਇਹ ਅੰਦਰ ਬਹੁਤ ਪੁਰਾਣੇ ਨੇ ਇਹਦੇ।
ਇਸ ਤਰ੍ਹਾਂ ਕੁਛ। ਫਿਰ ਮੈਂ ਲੱਗ ਗਈ ਸੀ ਡਸਟਿੰਗ ਕਰਨ। ਮੈਂ ਕਿਹਾ ਚਲੋ ਇੰਨੇ ਬੈੱਡ ਨੂੰ ਹਵਾ ਲੱਗ ਜੂ, ਸੁੱਕ ਜੂ, ਮੈਂ ਗਿੱਲਾ ਕੱਪੜਾ ਮਾਰਿਆ, ਇੰਨੇ ਡਸਟਿੰਗ ਕਰ ਦਿੰਦੀ ਹਾਂ। ਜਿਵੇਂ ਬੈੱਡ ਸੁੱਕੇ ਮੈਂ ਗੱਦੇ ਰੱਖਤੇ ਉੱਪਰ। ਵੈਸੇ ਤਾਂ ਗੱਦਿਆਂ ਦੇ ਕਵਰ ਵੀ ਮੈਂ ਧੋਣੇ ਸੀ, ਉਹ ਗੰਦੇ ਨਹੀਂ ਸੀ, ਦਿਲ ਕਰ ਰਿਹਾ ਸੀ ਮੇਰਾ ਧੋ ਦਾ। ਫਿਰ ਮੈਂ ਕਿਹਾ ਬਰਸਾਤ ਵਾਲਾ ਮੌਸਮ ਆ, ਕਦੇ ਫਿਰ ਆਏਂ ਮੌਸਮ ਹੋਵੇ ਨਾ ਸੁੱਕਾ ਧੁੱਪ ਵਾਲਾ, ਉਦੋਂ ਫਿਰ ਗੱਦਿਆਂ ਨੂੰ ਵੀ ਧੁੱਪ ਲੱਗ ਜੂਗੀ ਅਤੇ ਗੱਦਿਆਂ ਦੇ ਕਵਰ ਵੀ ਉਤਾਰੇ ਜਾਣਗੇ। ਵੈਸੇ ਗੱਦੇ ਬਹੁਤ ਹੀ ਜ਼ਿਆਦਾ ਭਾਰੀ ਨੇ, ਚੱਕਣੇ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ, ਬਹੁਤ ਔਖੇ ਨੇਗੇ। ਐਸੇ ਤਰੀਕੇ ਨਾਲ ਫਿਰ ਕਵਰ ਚੜ੍ਹਾਉਣੇ ਲਾਹੁਣੇ ਵੀ ਔਖੇ ਨੇ ਇਕੱਲੇ ਜਾਣੇ ਨੂੰ, ਭਾਰੀ ਗੱਦਾ ਜਦੋਂ ਇੱਧਰ ਉੱਧਰ ਹਿਲਾਉਣਾ ਬਹੁਤ ਜ਼ੋਰ ਲੱਗਦਾ। ਅਤੇ ਕਵਰ ਨਹੀਂ ਮੈਂ ਉਤਾਰੇ ਹੈਗੇ, ਕਵਰ ਅਸੀਂ ਪੁਰਾਣੀਆਂ ਬੈੱਡ ਸ਼ੀਟਸ ਤੋਂ ਹੀ ਵਿਛਾਏ ਹੋਏ ਨੇ, ਬਣਾਏ ਹੋਏ ਨੇ ਸੋਰੀ, ਪੁਰਾਣੀਆਂ ਚਾਦਰਾਂ ਤੋਂ ਗੱਦਿਆਂ ਦੇ ਕਵਰ ਬਣਾਏ ਹੋਏ ਨੇ। ਅਤੇ ਹੁਣ ਉੱਪਰਲੀ ਬੈੱਡ ਸ਼ੀਟ ਮੈਂ ਲਗਾ ਦੂੰਗੀ। ਜਿਹੜੀ ਨਿਚਲੀ ਬੈੱਡ ਸ਼ੀਟ ਸੀ ਉਹ ਵੀ ਅੱਜ ਮੈਂ ਚੇਂਜ ਕਰਤੀ, ਦੋਨੇ ਬੈੱਡ ਸ਼ੀਟ ਸੀ ਫਰੈਸ਼ ਲਗਾਤੀਆਂ। ਕਿਉਂਕਿ ਇਹੋ ਜਿਹੇ ਮੌਸਮ ਵਿੱਚ ਨਾ, ਬਰਸਾਤ ਵਾਲੇ ਮੌਸਮ 'ਚ ਕਈ ਵਾਰ ਵੈਸੇ ਹੀ ਸਮੈਲ ਆਉਣ ਲੱਗ ਜਾਂਦੀ ਹੈਗਾ। ਆਪਣਾ ਘਰ ਏਰੀਆ ਗੰਦਾ ਨਹੀਂ ਹੁੰਦਾ, ਪਰ ਊਈਂ ਅਜੀਬ ਜਿਹੀ ਇੱਕ ਸਮੈਲ ਪੈਦਾ ਹੋ ਜਾਂਦੀ ਆ। ਤਾਂ ਇਸ ਕਰਕੇ ਜੇ ਸਫਾਈ ਆਪਾਂ ਸਾਰੀ ਇੱਕ ਵਾਰ ਟੋਟਲੀ ਕਰ ਦਈਏ ਨਾ ਤਾਂ ਠੀਕ ਰਹਿੰਦਾ। ਫਿਰ ਮੌਸਮ ਹੀ ਇਹੋ ਜਿਹਾ ਬਰਸਾਤ ਵਾਲਾ, ਕਈ ਵਾਰ ਊਈਂ ਕੱਚੀ ਕੱਚੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੁੰਦੀ ਆ। ਦੋਨੇ ਬੈੱਡ ਸ਼ੀਟਸ ਅੱਛੀ ਤਰ੍ਹਾਂ ਮੈਂ ਇਹ ਵਿਛਾ ਦੂੰਗੀ, ਫਰੈਸ਼ ਲਗਾ ਤੇ ਨੀਚੇ ਵਾਲੀ ਵੀ ਮੈਂ ਚੇਂਜ ਕਰਤੀ। ਅਤੇ ਅੱਛੀ ਤਰ੍ਹਾਂ ਇਹਨੂੰ ਬੈੱਡ ਸ਼ੀਟ ਨੂੰ ਕਰ ਦੂੰਗੀ ਟੱਕ। ਟੱਕ ਕਰਨ ਲਈ ਨਾ ਮੈਂ ਸ਼ੂਜ਼ ਸਨੈਪਰ ਦਾ ਯੂਜ਼ ਕਰ ਰਹੀ ਹਾਂ। ਪਹਿਲਾਂ ਮੇਰਾ ਗੁੰਮ ਗਿਆ ਸੀ, ਅੱਜ ਮੈਨੂੰ ਇਹ ਮਿਲਿਆ ਸ਼ੂਜ਼ ਸਨੈਪਰ। ਅਤੇ ਇਹ ਆਪਾਂ ਨੂੰ ਸ਼ੂਜ਼ ਵਾਲੀ ਸ਼ੋਪ ਤੋਂ ਈਜ਼ੀਲੀ ਆਪਾਂ ਨੂੰ ਉੱਥੋਂ ਮਿਲ ਜੂਗਾ, ਫਰੀ 'ਚ ਵੀ ਤੁਹਾਨੂੰ ਦੇ ਦੇਣਗੇ, ਉਹਨਾਂ ਕੋਲ ਤਾਂ ਬਹੁਤ ਜ਼ਿਆਦਾ ਹੁੰਦੇ ਨੇਗੇ। ਉਹਨਾਂ ਨੂੰ ਤੁਸੀਂ ਕਹਿ ਸਕਦੇ ਹੋ ਵੀ ਸਾਨੂੰ ਸ਼ੂਜ਼ ਸਨੈਪਰ ਚਾਹੀਦਾ, ਤੁਹਾਨੂੰ ਫਰੀ 'ਚ ਦੇ ਦੇਣਗੇ। ਬਹੁਤ ਵਧੀਆ ਚੀਜ਼ ਹੁੰਦੀ ਹੈ ਚਾਦਰਾਂ ਵਗੈਰਾ ਟੱਕ ਕਰਨੇ, ਜਾਂ ਕਈ ਸ਼ੂਜ਼ ਇੰਨੇ ਟਾਈਟ ਹੁੰਦੇ ਨੇ, ਸ਼ੂਜ਼ ਨਹੀਂ ਪੈਂਦੇ, ਇਹਨਾਂ ਈਜ਼ੀਲੀ ਪੈ ਜਾਂਦੇ ਨੇਗੇ। ਚਲੋ ਜੀ, ਬੈੱਡ ਸ਼ੀਟ ਆਪਾਂ ਕਰਤੀ ਚੇਂਜ। ਅਤੇ ਉਸ ਤੋਂ ਬਾਅਦ ਫਿਰ ਮੈਂ ਜਿਹੜੀ ਸਾਈਡ 'ਤੇ ਸੈਟੀ ਪਈ ਆ ਨਾ, ਇਹਦੀ ਵੀ ਬੈੱਡ ਸ਼ੀਟ ਉੱਪਰੋਂ ਚੇਂਜ ਕਰਨੀ ਸੀਗੀ, ਇਹਦੀ ਵੀ ਸਫਾਈ ਕਰ ਦਿੰਦੀ ਹਾਂ। ਪਹਿਲਾਂ ਮੈਂ ਬੈੱਡ ਸ਼ੀਟ ਇਹਦੇ ਉੱਪਰ ਨਹੀਂ ਲਗਾਉਂਦੀ ਸੀ, ਪਰ ਹੁਣ ਮੈਂ ਲਗਾ ਦਿੰਦੀ ਹਾਂ, ਬੈੱਡ ਸ਼ੀਟ ਲਗਾ ਦਿੰਦੀ ਹਾਂ, ਕੁਸ਼ਨਸ ਰੱਖ ਦਿੰਦੀ, ਇੱਕ ਅੱਛੀ ਲੁੱਕ ਆ ਜਾਂਦੀ ਹੈ, ਸਿਟਿੰਗ ਏਰੀਆ ਬਣ ਜਾਂਦਾ ਗਾ। ਵੈਸੇ ਰੂਮ ਦੀ ਲੁੱਕ ਵੀ ਅੱਛੀ ਆਉਂਦੀ ਹੈ। ਫਿਰ ਬੈੱਡ ਸ਼ੀਟ ਨਾ ਲਗਾਵਾਂਗੇ ਤਾਂ ਜਿਹੜੀ ਨੀਚੇ ਇਹਦਾ ਬਣੀ ਹੋਈ ਗੱਦੀ ਬਣੀ ਹੋਈ ਹੈ ਅਤੇ ਉਹ ਨਾ ਲੈਦਰ ਦੀ ਹੈ, ਫਿਰ ਉਹਦੇ ਉੱਪਰ ਕੱਪੜਾ ਮਾਰਨਾ ਪੈਂਦਾ, ਉਹਦੇ ਉੱਪਰ ਡਸਟ ਪੈਂਦੀ ਹੈ, ਕੱਪੜਾ ਤੁਸੀਂ ਚੱਕ ਕੇ ਝਾੜ ਦਿਓ। ਚੱਲ ਕਦੇ ਕਦਾਈ ਹੁੰਦਾ ਕਿ ਜਿਸ ਦਿਨ ਆਪਾਂ ਚੇਂਜ ਕਰੀਏ ਬੈੱਡ ਸ਼ੀਟ, ਉਸ ਦਿਨ ਮੈਂ ਨੀਚੇ ਵਾਲੀ ਜਿਹੜੀ ਗੱਦੀ ਆ ਇਹ 'ਤੇ ਮੈਂ ਕੱਪੜਾ ਮਾਰ ਦਿੰਦੀ ਹਾਂ। ਫਿਰ ਉਹ ਅੱਜ ਮੈਂ ਅੱਛੀ ਤਰ੍ਹਾਂ ਸਾਫ਼ ਕਰਤੀ ਨੀਚੋਂ ਸੈਟੀ, ਗਿੱਲਾ ਕੱਪੜਾ ਮਾਰਿਆ, ਫਿਰ ਸੁੱਕਾ ਮਾਰਿਆ। ਇਹਦੇ ਵਿੱਚ ਸਟੋਰੇਜ ਬਣੀ ਹੋਈ ਹੈ, ਕਾਫੀ ਸਾਰੇ ਕੱਪੜੇ ਦੇ ਵਿੱਚ ਸਟੋਰ ਹੋ ਜਾਂਦੇ ਨੇ। ਇਸ ਤਰ੍ਹਾਂ ਦਾ ਕੋਈ ਸਟੋਰੇਜ ਵਾਲਾ ਫਰਨੀਚਰ ਹੋਵੇ ਨਾ ਘਰੇ ਤਾਂ ਬਹੁਤ ਕੰਮ ਆਉਂਦਾ ਆਪਣੇ। ਅਤੇ ਉੱਪਰ ਮੈਂ ਬੈੱਡ ਸ਼ੀਟ ਲਗਾਤੀ ਅਤੇ ਕੁਸ਼ਨਸ ਕਵਰ ਵੀ ਚੇਂਜ ਕਰਤੇ। ਅਤੇ ਵੱਡੇ ਕੁਸ਼ਨਸ ਦੇ ਕਵਰ ਮੈਂ ਚੇਂਜ ਨਹੀਂ ਕੀਤੇ ਮੇਰੇ ਕੋਲ, ਕਿਉਂਕਿ ਕਵਰ ਵੀ ਹੋਰ ਹੈ ਨਹੀਂ ਇਹਨਾਂ ਦੇ। ਅਤੇ ਕੁਸ਼ਨਸ ਵੀ ਮੇਰੇ ਕੋਲ ਵੱਡੇ ਸਿਰਫ ਦੋ ਹੀ ਨੇ, ਵੱਡੇ ਕੁਸ਼ਨਸ ਨਹੀਂ, ਬਾਕੀ ਛੋਟੇ ਹੀ ਨੇ। ਇਹਨਾਂ ਦੇ ਕਦੇ ਫੇਰ ਚੇਂਜ ਕਰਕੇ ਫਿਰ ਵਾਸ਼ ਕਰ ਦੂੰਗੀ। ਇਸ ਤਰ੍ਹਾਂ ਕੁਛ ਸੈਟਿੰਗ ਆਪਾਂ ਜਦੋਂ ਚੇਂਜ ਕਰਦੇ ਹਾਂ, ਸਾਫ਼ ਸਫਾਈ ਕਰਦੇ ਹਾਂ ਨਾ, ਆਪਣੇ ਆਪ ਨੂੰ ਵੀ ਬਹੁਤ ਵਧੀਆ ਲੱਗਦਾ, ਇੱਕ ਚੇਂਜ ਆ ਜਾਂਦਾ ਰੂਮ ਵਿੱਚ, ਬਿਲਕੁਲ ਇੱਕ ਨਵੀਂ ਲੁੱਕ ਨਿਕਲ ਕੇ ਆਉਂਦੀ ਹੈ, ਇੱਕ ਬਦਲਾਅ। ਫਿਰ ਆਹ ਨਾ ਆਪਾਂ ਨੂੰ ਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਮਨ ਨੂੰ। ਅਤੇ ਰਹਿ ਗਈ ਹੁਣ ਪ੍ਰੈਸ ਵਾਲੇ ਟੇਬਲ ਦੀ ਸਫਾਈ, ਅਤੇ ਜਿਹੜੀ ਉੱਪਰ ਦਰੀ ਵਿਛੀ ਹੋਈ ਸੀ ਉਹ ਮੈਂ ਚੱਕ ਕੇ ਝਾੜ ਦੂੰਗੀ, ਉਹਦੇ ਉੱਪਰ ਖੇਸ ਸੀ ਉਹ ਮੈਂ ਚੱਕ ਕੇ ਵਾਸ਼ ਕਰ ਦੂੰਗੀ। ਅਤੇ ਟੇਬਲ 'ਤੇ ਮਾਰ ਦੇਣਾ ਗਿੱਲਾ ਕੱਪੜਾ, ਵੈਸੇ ਉੱਪਰ ਕੱਪੜਾ ਵਿਛਿਆ ਹੁੰਦਾ, ਲੋੜ ਨਹੀਂ ਹੁੰਦੀ, ਪਰ ਫਿਰ ਵੀ ਇੱਕ ਵਾਰ ਮੈਂ ਚਲੋ ਗਿੱਲਾ ਕੱਪੜਾ ਮਾਰਤਾ ਟੇਬਲ 'ਤੇ ਵੀ।
ਅਤੇ ਨੀਚੇ ਜਿਹੜੇ ਸ਼ੈਲਫਸ ਬਣੇ ਹੋਏ ਨੇ ਟੇਬਲ 'ਤੇ, ਇਹ ਸਾਡਾ ਅਸੀਂ ਕਦੇ ਸ਼ੂ ਰੈਕ ਬਣਾਇਆ ਸੀਗਾ, ਕਦੇ ਹੈਗਾ ਸੀ ਟਾਈਮ, ਚਲੋ ਸਾਨੂੰ ਸ਼ੂ ਰੈਕ ਦੀ ਲੋੜ ਸੀ ਅਤੇ ਉੱਪਰ ਪ੍ਰੈਸ ਵਾਲੇ ਟੇਬਲ ਦੀ ਲੋੜ ਸੀ ਅਤੇ 2 ਇਨ 1 ਇਹ ਬਣਾਇਆ ਸੀਗਾ। ਅਤੇ ਨੀਚੋਂ ਸ਼ੈਲਫਸ ਫਿਰ ਹੁਣ ਚਲੋ ਅਸੀਂ ਯੂਜ਼ ਤਾਂ ਨਹੀਂ ਕਰਦੇ ਹੈਗੇ, ਕਈ ਵਾਰ ਤਾਂ ਮੈਂ ਦਵਿੰਦਰ ਨੂੰ ਕਹਿ ਦਿੰਦੀ ਮੈਨੂੰ ਰਿਮੂਵ ਕਰਾ ਦਈਏ ਆਪਾਂ। ਦਵਿੰਦਰ ਕਹਿੰਦੇ ਚਲੋ ਕਦੇ ਸਮਾਨ ਰੱਖਿਆ ਜਾਂਦਾ, ਰਿਮੂਵ ਕਰਾ ਕੇ ਕੀ ਕਰਾਂਗੇ, ਚਲੋ ਲੱਗੀਆਂ ਨਾ ਲੱਗੀਆਂ ਰਹਿਣ ਦਿਓ। ਫਿਰ ਉਹ ਸ਼ੈਲਫਸ ਮੈਂ ਸਵੇਰੇ ਸਾਫ਼ ਕਰਤੀਆਂ ਸੀ, cleaning ਕਰਤੀ ਸੀ ਕੱਪੜਾ ਮਾਰ ਕੇ ਗਿੱਲਾ, ਕਿਉਂਕਿ ਇੱਕ ਵਾਰੀ ਜੇ ਮੈਂ ਸਾਰਾ ਰੂਮ ਕਲੀਨ ਕਰਦੀ ਤਾਂ ਮੈਨੂੰ ਬਹੁਤ ਜ਼ਿਆਦਾ ਥਕਾਵਟ ਹੋ ਜਾਣੀ ਸੀ, ਟਾਈਮ ਵੀ ਬਹੁਤ ਲੱਗਣਾ ਸੀਗਾ। ਅੱਧੀ cleaning ਮੈਂ ਸਵੇਰੇ ਕਰਤੀ, ਅੱਧੀ ਹੁਣ ਕਰਤੀ। ਅਤੇ ਉੱਪਰ ਨਾ ਮੈਂ ਦਰੀ ਦੇ ਉੱਪਰ ਇੱਕ ਚਾਦਰ ਵਿਛਾਈ ਹੈ। ਮੇਰੇ ਕੋਲ ਇਹ ਬੈੱਡ ਸ਼ੀਟ ਸੀ ਡਬਲ ਬੈੱਡ ਦੀ, ਪਰ ਇਹ ਸ਼ਰਿੰਕ ਹੋ ਗਈ, ਇਹਦੀ ਲੈਂਥ ਘੱਟ ਗਈ ਸੀ, ਫਿਰ ਪਈ ਸੀ ਮੇਰੇ ਕੋਲ ਐਕਸਟਰਾ। ਫਿਰ ਮੈਨੂੰ ਕਈ ਵਾਰ ਐਂ ਲੱਗਦਾ ਸੀ ਮੈਂ ਤਾਂ ਕੀ ਕਰਾਂ ਕੀ ਕਰਾਂ, ਪਰ ਹੈ ਮੋਟੀ ਖੇਸ ਵਾਂਗੂ ਆ। ਮੈਂ ਪ੍ਰੈਸ ਵਾਲੇ ਟੇਬਲ ਦੇ ਉੱਪਰ ਵਿਛਾਤੀ ਅਤੇ ਚੇਂਜ ਵੀ ਹੋ ਗਿਆ ਅਤੇ ਰੂਮ ਦੀ ਲੁੱਕ ਬਹੁਤ ਵਧੀਆ ਹੋ ਗਈ, ਬਹੁਤ ਸੋਹਣਾ ਲੱਗਣ ਲੱਗਾ ਆਪਣੇ ਆਪ ਨੂੰ। ਮਿਹਨਤ ਤਾਂ ਜ਼ਰੂਰ ਲੱਗਦੀ ਹੈ, ਟਾਈਮ ਵੀ ਲੱਗਦਾ ਸਾਫ਼ ਸਫਾਈ ਕਰਨ 'ਤੇ, ਪਰ ਵਧੀਆ ਲੱਗਦਾ। ਕਦੇ ਕਦੇ ਲੋੜ ਹੁੰਦੀ ਹੈ ਇੰਨੀ ਕੁ ਸਫਾਈ ਦੀ ਰੂਮ 'ਚ। ਵੈਸੇ ਤਾਂ ਮੈਂ ਰੂਮ ਦੀ ਝਾੜ ਚੜਾਈ ਸਵੇਰੇ ਸਾਰੀ ਕੀਤੀ ਸੀ, ਕੰਧਾਂ 'ਤੇ ਵੀ ਡਸਟਰ ਮਾਰਤਾ ਸੀਗਾ ਅੱਛੀ ਤਰ੍ਹਾਂ। ਕੁਛ ਟੇਬਲ ਨੀਚੋਂ ਇਸ ਤਰ੍ਹਾਂ ਦਾ ਸਮਾਨ ਮੈਂ ਤੇ ਕੁਛ ਨਹੀਂ ਰੱਖਿਆ। ਜਿਹੜੇ ਪ੍ਰੈਸ ਅਸੀਂ ਯੂਜ਼ ਕਰਦੇ ਨਾ, ਪ੍ਰੈਸ ਅਤੇ ਐਕਸਟੈਂਸ਼ਨ ਜਿਹੜੀ ਕੋਰਡ ਲੱਗੀ ਹੋਈ, ਇਹਦੇ ਨਾਲ ਤਾਰ ਲੱਗੀ ਹੋਈ ਆ, ਉਹ ਮੈਂ ਫੋਲਡ ਕਰਕੇ ਨੀਚੇ ਆਹ ਵਾਲੇ ਪੋਲੀਥੀਨ 'ਚ ਰੱਖੀ ਹੋਈ ਹੈ। ਇਹਦਾ ਮੈਂ ਔਰਗਨਾਈਜ਼ਰ ਬਣਾਇਆ ਸੀਗਾ ਪੋਲੀਥੀਨ ਦਾ, ਇਹਦੇ ਵਿੱਚ ਮੈਂ ਪ੍ਰੈਸ ਰੱਖਤੀ ਅਤੇ ਐਕਸਟੈਂਸ਼ਨ ਰੱਖਤੀ ਜਿਹੜੀ ਐਕਸਟਰਾ ਵਾਇਰ ਨਾਲ ਲੱਗਦੀ ਹੈ। ਇੱਕ ਪਾਣੀ ਦੀ ਬੋਟਲ ਪਈ ਹੈ, ਜੇ ਪ੍ਰੈਸ 'ਚ ਪਾਣੀ ਪਾਉਣਾ ਹੋਵੇ ਤਾਂ ਆਰਓ ਵਾਲਾ ਪਾਣੀ ਇਹਦੇ ਵਿੱਚ ਭਰ ਦਿੰਦੀ ਹੁੰਦੀ ਹਾਂ, ਪਾਣੀ ਪੈ ਜਾਂਦਾ। ਇੱਕ ਐਕਸਟਰਾ ਪੋਲੀਥੀਨ ਪਿਆ, ਕਈ ਵਾਰ ਕਿਤੇ ਵਿਛਾਉਣ ਦੀ ਲੋੜ ਪੈ ਜਾਂਦੀ ਕਿਚਨ 'ਚ, ਕੋਈ ਓਇਲ ਵਾਲੀ ਬੋਟਲਸ ਨੀਚੇ ਜਾਂ ਜਿਵੇਂ ਵੀ, ਇੱਕ ਖਾਲੀ ਪੋਲੀਥੀਨ ਪਿਆ। ਫਿਰ ਇਹ ਪੋਲੀਥੀਨ ਇਸ ਤਰ੍ਹਾਂ ਪੇਪਰ ਬੈਗਸ 'ਚ ਕੰਮ ਆ ਜਾਂਦੇ ਨੇ ਕਿਤੇ ਵੀ ਵਿਛਾਉਣ ਦੇ। ਅਤੇ ਇਸ ਤਰ੍ਹਾਂ ਕੁਛ ਰੂਮ ਦੀ ਲੁੱਕ ਹੋ ਗਈ, ਬਹੁਤ ਵਧੀਆ ਲੱਗਿਆ ਸਾਫ਼ ਸਫਾਈ ਕਰਕੇ, ਬਦਲਾਅ ਕਰਕੇ। ਅਤੇ ਨਾਲ ਦੀ ਨਾਲ ਮੈਂ ਬੈੱਡ ਸ਼ੀਟਸ ਵੀ ਮਸ਼ੀਨ 'ਚ ਪਾਏ ਸੀ, ਉਹ ਵੀ ਵਾਸ਼ ਹੋ ਰਹੀਆਂ ਸੀਗੀਆਂ ਅਤੇ ਹੁਣ ਉਹਨਾਂ ਨੂੰ ਕੱਢ ਕੇ ਸੁੱਕਣੀਆਂ ਪਾ ਦੂੰਗੀ। ਉੱਧਰ ਸੈਟੀ ਵੀ ਸੀ, ਇੱਕ ਸਿਟਿੰਗ ਏਰੀਆ ਜਦੋਂ ਬਣ ਜਾਂਦਾ, ਕੁਸ਼ਨਸ ਆਪਾਂ ਲਗਾ ਦਿੰਦੇ ਨਾ, ਬਹੁਤ ਵਧੀਆ ਲੱਗਦਾ। ਫਿਰ ਰੂਮ 'ਚ ਇੱਕ ਬਹੁਤ ਵਧੀਆ ਲੁੱਕ ਆ ਜਾਂਦੀ ਆ, ਐਂ ਲੱਗਦਾ ਕਰਿਆ ਕੁਛ ਵੀ ਨਹੀਂ ਮੈਂ, ਸਿੰਪਲ ਉਹੀ ਚੀਜ਼ਾਂ ਨੇ, ਉਹੀ ਚਾਦਰਾਂ ਨੇ ਘਰ ਦੀਆਂ ਹੈ ਨਾ, ਬਸ ਇੱਕ ਵਧੀਆ ਲੱਗਦਾ ਆਪਣੇ ਆਪ ਨੂੰ ਚੇਂਜ ਜਿਹਾ ਕਰਕੇ। ਅਤੇ ਹੁਣ ਮੈਂ ਥੋੜ੍ਹਾ ਜਿਹਾ ਗੁੜ ਭੰਨਿਆ ਸੀਗਾ ਚਾਹ 'ਚ ਪਾਉਣ ਨੂੰ, ਕਿਉਂਕਿ ਜੇ ਭੰਨਿਆ ਪਿਆ ਹੋਵੇ ਨਾ ਗੁੜ, ਬਰੀਕ ਡਲੀਆਂ ਕਰਕੇ ਰੱਖਦੀ ਤਾਂ ਚਾਹ 'ਚ ਪੈ ਜਾਂਦਾ ਜਦੋਂ ਆਪਾਂ ਮਿੱਠੀ ਚਾਹ ਬਣਾਉਂਦੇ ਹਾਂ, ਅਤੇ ਨਾ ਭੰਨਿਆ ਹੋਵੇ ਤਾਂ ਘੋਲ ਹੋ ਜਾਂਦੀ। ਗੁੜ ਕਾਫੀ ਇਕੱਠਾ ਹੋਇਆ ਵੈਸੇ, ਇਸ ਕਰਕੇ ਮੈਂ ਭੰਨ ਕੇ ਰੱਖ ਲੈਂਦੀ ਹਾਂ ਡਲੀਆਂ ਜਿਹੀਆਂ ਕਰਕੇ ਵੀ ਚਲੋ ਚਾਹ 'ਚ ਪੈ ਜਾਂਦਾ ਜਦੋਂ ਆਪਾਂ ਮਿੱਠੀ ਚਾਹ ਕਰਨੀ ਹੋਵੇ ਕਿਸੇ ਲਈ। ਅਤੇ ਬਾਹਰ ਮੈਂ ਚਾਦਰਾਂ ਵੀ ਧੋ ਕੇ ਪਾਤੀਆਂ ਸੀਗੀਆਂ, ਜਦੋਂ ਡਸਟਿੰਗ ਲੱਗ ਗਈ ਇਸ ਕਰਨ ਫਿਰ ਮੈਂ ਚਾਦਰਾਂ ਮਸ਼ੀਨ 'ਚ ਪਾ ਆਈ ਸੀਗੀਆਂ ਅਤੇ ਮਸ਼ੀਨ 'ਚੋਂ ਕੱਢ ਕੇ ਹੁਣ ਮੈਂ ਪਾਤੀਆਂ ਸੁੱਕਣੀਆਂ। ਵੈਸੇ ਤਾਂ ਮੌਸਮ ਬੱਦਲਵਾਈ ਸੀ, ਪਰ ਥੋੜ੍ਹੀ ਜਿਹੀ ਵਿੱਚ ਧੁੱਪ ਲੱਗੀ ਮੈਨੂੰ, ਹਵਾ ਵੀ ਚੱਲ ਰਹੀ ਸੀ, ਮੈਂ ਕਿਹਾ ਚਲੋ ਸੁੱਕ ਜਾਣਗੀਆਂ ਨੇ, ਹਵਾ 'ਚ ਨਿਕਲ ਜੂਗੀ। ਅਤੇ ਕਿਉਂਕਿ ਸਵੇਰੇ ਫਿਰ ਮੈਂ ਡੇਲੀ ਵੇਅਰ ਵਾਲੇ ਕੱਪੜੇ ਧੋਊਂਗੀ, ਨਹੀਂ ਤਾਂ ਇਹ ਸਵੇਰੇ ਧੋਂਦੀ ਤਾਂ ਕੱਪੜੇ ਬਹੁਤ ਹੋ ਜਾਣੇ ਸੀਗੇ।
ਫਿਰ ਮੈਂ ਆਪਣਾ ਇੱਕ ਡਰੋਰ ਸਾਫ਼ ਕਰਨਾ ਸੀ। ਇਹਦੇ ਵਿੱਚ ਖਾਲੀ ਕੰਟੇਨਰਸ ਹੁੰਦੇ ਨੇ ਪਲਾਸਟਿਕ ਦੇ, ਛੋਟੇ ਵੱਡੇ, ਜਿਹੜੇ ਕਿਚਨ 'ਚ ਰੋਜ਼ ਵਾਂਗੂ ਯੂਜ਼ 'ਚ ਆਉਂਦੇ ਨੇ ਉਹ ਵਾਲੇ। ਕੁਛ ਇੱਦੂ ਵੱਡੇ ਨੇ, ਉਹ ਮੈਂ ਕਰੋਕਰੀ ਵਾਲੇ ਉਸ 'ਚ ਰੱਖਦੀ, ਡਾਈਨਿੰਗ ਟੇਬਲ ਵਾਲੇ ਰੂਮ 'ਚ ਰੱਖਦੀ ਹੁੰਦੀ, ਕਰੋਕਰੀ ਯੂਨਿਟ 'ਚ। ਉਹ ਉੱਧਰ ਪਏ ਹੁੰਦੇ ਜਿਹੜੇ ਬਹੁਤ ਘੱਟ ਲੋੜ ਪੈਂਦੀ ਹੈ। ਜਿਹੜੇ ਡੇਲੀ ਵਾਂਗੂ ਲੋੜ ਪੈਂਦੀ ਹੈ, ਆਹ ਵਾਲੇ ਕੈਬੀਨੇਟ 'ਚ ਡਰੋਰ 'ਚ ਹੁੰਦੇ ਨੇਗੇ। ਜਦੋਂ ਮੈਂ ਰੱਖਦੀ ਹਾਂ ਵਾਸ਼ ਕਰਕੇ, ਗਿੱਲਾ ਕੱਪੜਾ, ਸੋਰੀ, ਸੁੱਕਾ ਕੱਪੜਾ ਮਾਰ ਕੇ ਵਾਈਪ ਕਰਦਾ ਨਹੀਂ। ਇੱਕ ਵਾਰ ਤਾਂ ਮੈਂ ਢੱਕਣ ਬੰਦ ਨਹੀਂ ਕਰਦੀ ਹੁੰਦੀ ਜੇ ਮੈਨੂੰ ਐਂ ਹੁੰਦਾ ਇਨ ਕੇਸ ਥੋੜ੍ਹਾ ਜਿਹਾ ਵੀ ਵਿੱਚੋਂ ਗਿੱਲਾ ਰਹਿ ਗਿਆ, ਵਿੱਚ ਸਮੈਲ ਹੋ ਜੂਗੀ, ਇਸ ਕਰਕੇ ਮੈਂ ਬਿਨਾਂ ਢੱਕਣ ਲਗਾਏ ਹੀ ਰੱਖਦਾ ਨਹੀਂ ਇੱਕ ਵਾਰੀ ਤਾਂ। ਪਰ ਉਹ ਅੱਜ ਬਹੁਤ ਜ਼ਿਆਦਾ ਮੈਨੂੰ ਫੈਲਿਆ ਫੈਲਿਆ ਲੱਗ ਰਿਹਾ ਸੀ, ਐਂ ਲੱਗ ਰਿਹਾ ਸੀ ਉੱਪਰ ਤੱਕ ਜਿਵੇਂ ਭਰਿਆ ਪਿਆ ਹੁੰਦਾ। ਫਿਰ ਮੈਂ ਸਾਰੇ ਕੰਟੇਨਰਸ 'ਤੇ ਢੱਕਣ ਲਗਾ ਕੇ ਅੱਛੀ ਤਰ੍ਹਾਂ ਸੈਟਿੰਗ ਕਰੀ। ਕੁਛ ਸ਼ੀਸ਼ੀਆਂ ਸੌਸ ਵਾਲੀਆਂ, ਕੋਈ ਚਟਨੀ ਵਾਲੀਆਂ, ਕੋਈ ਜੈਮ ਵਾਲੀਆਂ, ਇਹੋ ਜਿਹੀਆਂ ਨਿਕਲਦੀਆਂ ਨੇ ਜੋ, ਉਹ ਵੀ ਮੈਂ ਵਾਸ਼ ਕਰਕੇ ਇੱਕ ਵਾਰ ਤਾਂ ਮੈਂ ਇੱਥੇ ਰੱਖ ਦਿੰਦੀ ਹੁੰਦੀ ਹਾਂ, ਪਰ ਫਿਰ ਮੈਂ ਉਹ ਬਾਅਦ 'ਚ ਸੈਪਰੇਟ ਕਰ ਦਿੰਦੀ ਹੁੰਦੀ ਹਾਂ। ਆਹ ਕੁਛ ਡਰੋਰ ਹੁਣ ਸਾਫ਼ ਸਫਾਈ ਕਰਕੇ ਵਧੀਆ ਹੋ ਗਿਆ। ਆਹ ਬਾਕਸ ਵਿੱਚ ਛੋਟੀਆਂ ਡੱਬੀਆਂ ਨੇ ਅਤੇ ਇਸ ਤੋਂ ਬਾਹਰ ਜਿਹੜੇ ਕੰਟੇਨਰ ਪਏ ਨੇ ਥੋੜ੍ਹੇ ਜਿਹੇ ਵੱਡੇ ਕੰਟੇਨਰ ਨੇ। ਫਿਰ ਅਲੱਗ ਅਲੱਗ ਕਰਕੇ ਰੱਖੋ ਤਾਂ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਆਪਾਂ ਨੂੰ ਉਵੇਂ ਜਿਵੇਂ ਫਿਰ ਉਹ ਮਿਲ ਜਾਂਦੀ ਹੈਗੀ ਆ, ਨਹੀਂ ਤਾਂ ਛੋਟੇ ਵੱਡੇ ਸਾਰੇ ਮਿਕਸ ਹੋ ਜਾਂਦੇ ਨੇ। ਕੁਛ ਆਹ ਕੰਟੇਨਰ ਸ਼ੀਸ਼ੀਆਂ ਨਿਕਲੀਆਂ ਜਿਵੇਂ ਹਾਜਮੋਲਾ ਵਾਲੀ, ਕੋਕਾ ਪਾਊਡਰ ਵਾਲੀ, ਇਹ ਮੈਂ ਉੱਪਰ ਕੈਬੀਨੇਟ 'ਚ ਜਿੱਥੇ ਮੈਂ ਖਾਲੀ ਡੱਬੇ ਰੱਖਦੀ ਹੁੰਦੀ ਹਾਂ ਨਾ, ਇਹਨਾਂ ਨੂੰ ਮੈਂ ਉੱਥੇ ਰੱਖ ਦੂੰਗੀ। ਸੋ ਇਹ ਕੈਬੀਨੇਟ ਵੀ ਮੇਰਾ ਡਰੋਰ ਵੀ ਕਲੀਨ ਹੋ ਗਿਆ। ਉਸ ਤੋਂ ਬਾਅਦ ਮੈਂ ਆਪਣੇ ਰੂਮ ਵਿੱਚ ਮੈਂ ਆਪਣੇ ਸਾਈਡ ਵਾਲਾ ਸਾਈਡ ਟੇਬਲ ਜਿਹੜਾ ਬੈੱਡ ਦਾ ਉਹ ਕਲੀਨ ਕੀਤਾ, ਉਹਦੀ ਔਰਗਨਾਈਜੇਸ਼ਨ ਕੀਤੀ। ਕਾਫੀ ਸਾਰਾ ਸਮਾਨ ਮੈਂ ਇਹਦੇ ਵਿੱਚੋਂ ਕੱਢਿਆ ਜੋ ਆਪਾਂ ਨੂੰ ਲੋੜ ਨਹੀਂ ਹੁੰਦੀ। ਇੱਦਾਂ ਮੈਂ ਕੁਛ ਇਹ ਪਾਊਚ ਵਿੱਚ ਥੋੜ੍ਹੇ ਜਿਹੇ ਮੈਂ ਖੁੱਲ੍ਹੇ ਪੈਸੇ ਪਾ ਕੇ ਰੱਖਦੀ ਹੁੰਦੀ ਹੈਗੀ, ਕੋਈ ਸਬਜ਼ੀ ਵਗੈਰਾ ਲੈਣੀ, ਕੋਈ ਚੀਜ਼ ਲੈਣੀ ਜਾਂ ਕੋਇਨਸ ਆਪਾਂ ਨੂੰ ਹੁੰਦੇ ਇਕੱਠੇ ਹੋਏ ਨੇ, ਉਹ ਇੱਕ ਜਗ੍ਹਾ 'ਤੇ ਮੈਂ ਰੱਖੇ। ਮੈਨੂੰ ਕੋਲ ਸਪੈਕਸ ਵਾਲਾ ਇੱਕ ਕੇਸ ਪਿਆ ਸੀਗਾ, ਇਹਦੇ ਵਿੱਚ ਮੈਂ ਪੈੱਨ ਪਾ ਕੇ ਰੱਖਤੇ, ਪੈੱਨ ਮੈਨੂੰ ਕਈ ਮਿਲ ਗਏ ਜਦੋਂ ਮੈਂ ਡਰੋਰ ਸਾਫ਼ ਕੀਤਾ। ਇਹ ਦੋਨੇ ਪਾਊਚ ਵਿੱਚ ਮੈਂ ਕੋਈ ਬਿੱਲ ਹੋ ਗਏ, ਕਿਸੇ ਚੀਜ਼ ਦੀ ਕੋਈ ਰਸੀਦ ਹੋ ਗਈ, ਉਹ ਪਾ ਕੇ ਰੱਖ ਲੈਂਦੇ ਜੋ ਰੱਖਣੀ ਹੁੰਦੀ ਹੈ। ਅਤੇ ਇੱਦਾਂ ਕੁਛ ਥਰਮਾਮੀਟਰ, ਕੁਛ ਐਕਸਟਰਾ ਪਲੱਗਸ ਵਗੈਰਾ, ਕੁਛ ਜੋ ਵੀ ਸਮਾਨ ਹੈਗਾ ਸੀ ਮੈਂ ਉਹ ਰੱਖ ਲਿਆ। ਬਾਕੀ ਜਿਹੜਾ ਬੇਕਾਰ ਸਮਾਨ ਐਕਸਟਰਾ ਵੀ ਬਹੁਤ ਨਿਕਲਿਆ, ਉਹ ਮੈਂ ਕੱਢਤਾ ਇਹਦੇ ਵਿੱਚੋਂ। ਇਹ ਪੁਰਾਣਾ ਇੱਕ ਮੋਬਾਈਲ ਹੈ, ਇਹ ਵੀ ਮੈਂ ਰੱਖ ਲਿਆ। ਦਵਿੰਦਰ ਕਹਿੰਦੇ ਵੀ ਰੱਖ ਲੈ, ਚੱਲਦਾ ਨਾ ਚੱਲਦਾ ਮੈਨੂੰ ਨਹੀਂ ਪਤਾ ਹੈਗਾ ਇਹ। ਦਵਿੰਦਰ ਕਹਿੰਦੇ ਰੱਖ ਲੈ, ਚਲੇ ਮੈਂ ਰੱਖਤਾ। ਇੰਨਾ ਸਮਾਨ ਐਕਸਟਰਾ ਇਹਦੇ ਵਿੱਚੋਂ ਨਿਕਲਿਆ। ਦੋ ਸਪੈਕਟਸ ਦੇ ਕੇਸ ਹੋ ਗਏ ਖਾਲੀ, ਇੱਕ ਵਿੱਚ ਤਾਂ ਮੈਂ ਪੈੱਨ ਪਾ ਲਏ, ਦੋ ਇਹ ਖਾਲੀ ਪਏ ਨੇ। ਕੁਛ ਐਕਸਪਾਇਰਡ ਦਵਾਈਆਂ ਹੋ ਗਈਆਂ, ਕੁਛ ਬਿੱਲ ਹੋ ਗਏ ਪੁਰਾਣੇ, ਕੱਢਤਾ ਸੀਗਾ। ਅਤੇ ਉਸ ਤੋਂ ਬਾਅਦ ਹੋ ਗਿਆ ਸੀ ਡਿਨਰ ਦਾ ਟਾਈਮ। ਸ਼ਾਮ ਨੂੰ ਮੈਂ ਅੱਜ ਬਣਾਈ ਸੀ ਕੱਦੂ ਦੀ ਸਬਜ਼ੀ, ਨਾਲ ਐਗ ਬੋਇਲ ਕਰ ਲਏ। ਦਵਿੰਦਰ ਨੇ ਆਪਣੇ ਲਈ ਬੋਇਲ ਕਰਵਾਈ ਸੀ, ਫਿਰ ਮੈਂ ਕਿਹਾ ਚਲੋ ਮੈਂ ਵੀ ਪ੍ਰੋਟੀਨ ਲੈ ਲਾਂ, ਮੈਂ ਵੀ ਐਗ ਖਾ ਹੀ ਲੈਂਦੀ ਹੈਗੀ। ਅਤੇ ਬਾਹਰ ਜਿਹੜਾ ਮੌਸਮ ਸੀ ਬਾਰਿਸ਼ ਵਾਲਾ, ਸ਼ਾਮ ਨੂੰ ਫੇਰ ਬਾਰਿਸ਼ ਹੋਣ ਲੱਗੀ ਸੀ। ਇਹ ਟਾਈਮ ਸੀ 7:30 ਦਾ, ਮੈਂ ਆਪਣਾ ਡਿਨਰ 7 ਵਜੇ ਕਰ ਲਿਆ ਸੀ, 7:30 ਦਾ ਇਹ ਟਾਈਮ ਸੀਗਾ। ਬਾਹਰ ਪੈ ਰਿਹਾ ਸੀ ਮੀਂਹ, ਪੂਰਾ ਵਧੀਆ ਠੰਡਾ ਮੌਸਮ ਹੋਇਆ ਪਿਆ ਸੀ ਅੱਜ ਤਾਂ। ਬਾਹਰ ਮੀਂਹ ਪੈ ਰਿਹਾ ਸੀਗਾ, ਸਾਰਾ ਵਿਹੜਾ ਗਿੱਲਾ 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 ਗਿੱਲਾ, ਠੰਡਾ ਮੌਸਮ ਸੀ, ਬਹੁਤ ਵਧੀਆ ਸੀਗਾ। ਸੋ ਇਸ ਨਾਲ ਮੇਰੀ ਵੀਡੀਓ ਹੁੰਦੀ ਹੈ ਖਤਮ। ਅਤੇ ਦਵਿੰਦਰ ਇੱਧਰ ਧੋ ਰਹੇ ਸੀਗੇ ਆਪਣੇ ਖੇਤੀਬਾੜੀ ਵਾਲੇ ਸੰਦ। ਬਸ ਇਹਨਾਂ ਨੂੰ ਬੜਾ ਹੁੰਦਾ ਕਿ ਮੈਂ ਸਾਫ਼ ਰੱਖਾਂ ਸੰਦਾਂ ਨੂੰ, ਮਿੱਟੀ ਨਾ ਲੱਗਣ ਦੇਵਾਂ, ਬਸ ਨਾਲ ਦੇ ਨਾਲ ਇਹਨਾਂ ਨੂੰ ਧੋ ਕੇ ਖੜਾ ਦੇਣੇ ਨੇਗੇ।
ਇੱਦਾਂ ਕੁਛ ਵਿਹੜੇ 'ਚ ਵੀ ਹੁਣ ਨਾ ਖੇਤੀ ਕਰਕੇ, ਜਿਵੇਂ ਖੇਤੀ ਦਾ ਜ਼ੋਰ ਸੰਦ ਰੋਜ਼ ਯੂਜ਼ ਹੁੰਦੇ ਨੇ, ਵਾਹਣ ਵੂਹਣ ਵਾਹੁੰਦੇ ਆ, ਤਾਂ ਵਿਹੜੇ 'ਚ ਵੀ ਬੜੀ ਮਿੱਟੀ ਮਿੱਟੀ ਹੋਈ ਪਈ ਆ। ਫਿਰ ਸਾਰਾ ਕੰਮ ਖਤਮ ਹੋ ਗਿਆ, ਉਸ ਤੋਂ ਬਾਅਦ ਦਵਿੰਦਰ ਕਹਿੰਦੇ ਵਿਹੜਾ ਸਾਰਾ ਸਾਫ਼ ਸਫਾਈ ਕਰਾਵਾਂਗੇ। ਦਰੱਖਤ ਵੀ ਹਰੇ ਹਰੇ ਹੋ ਗਏ, ਮੀਂਹ ਨਾਲ ਧੋਤੇ ਗਏ। ਇਹਨਾਂ ਨੂੰ ਵੀ ਵਧੀਆ ਇੱਕ ਚੰਗਾ ਲਾਈਕ ਫਰੈਸ਼ਨੈਸ ਮਿਲਦੀ ਹੈ ਜਦੋਂ ਮੀਂਹ ਪੈਂਦਾ। ਤੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।